ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾਂ ਤੇਰਾਂ Boutique ਤੇ। ਅੱਜ ਆਪਾਂ ਲਾਈਨਿੰਗ ਵਾਲੀ ਸੂਟ ਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਪਲੀਜ਼ ਇੱਕ ਵਾਰੀ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ, ਤੁਹਾਡੀ ਬਹੁਤ ਹੀ ਵਧੀਆ ਪਰਫੈਕਟ ਫਿਟਿੰਗ ਬਣੇਗੀ। ਤੇ ਆ ਮੈਂ ਫੋਰ ਫੋਲਡ ਕੱਪੜਾ ਕੀਤਾ ਹੋਇਆ ਹੈ, ਥੱਲੇ ਸੂਟ ਉੱਪਰ ਲਾਈਨਿੰਗ ਵਿਛਾਈ ਹੋਈ ਹੈ, ਠੀਕ ਹੈ ਜੀ। ਅਲੱਗ-ਅਲੱਗ ਪੀਸ ਹੈ, ਇੱਦਾਂ ਆਪਾਂ ਵਿਛਾ ਲੈਣਾ ਸੈਂਟਰ ਕਰਕੇ, ਤੇ ਬੰਦ ਸਾਈਡ ਮੇਰੇ ਵਾਲੀ ਸਾਈਡ ਤੇ ਤੇ ਖੁੱਲਾ ਸਾਈਡ ਦੂਜੀ ਸਾਈਡ ਤੇ ਹੈ। ਤੇ ਇਦਾਂ ਆਪਾਂ ਵਿਛਾ ਕੇ ਇਹਨੂੰ ਤੇ ਬਰਾਬਰ ਕਰ ਲੈਣਾ ਕੱਪੜਾ ਇਹਨੂੰ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਤੀਰਾ, ਤੇ ਤੀਰਾ ਇਹਦਾ ਹੈਗਾ ਬਾਰਾਂ ਇੰਚ ਤੇ ਮੈਂ ਸਾਢੇ ਛੇ ਲੈ ਰਹੀ ਹਾਂ, ਹਾਫ ਇੰਚ ਵਧਾ ਕੇ, ਠੀਕ ਹੈ ਜੀ। ਹਾਫ ਇੰਚ ਮਾਰਜਨ ਜ਼ਰੂਰ ਲੈਣਾ ਤੁਸੀਂ ਤੀਰਾ ਜਦੋਂ ਵੀ ਤੁਸੀਂ ਕਟਿੰਗ ਕਰਨੀ ਆ। ਤੇ ਸਾਢੇ ਛੇ ਤੀਰਾ ਲੈਣ ਤੋਂ ਬਾਅਦ ਮੈਂ ਸਾਢੇ ਸੱਤ ਮੋਢਾ ਲੈ ਰਹੀ ਹਾਂ। ਜਿੰਨਾ ਵੀ ਤੁਹਾਡਾ ਤੀਰਾ ਤੇ ਉਹਦੇ ਤੋਂ ਇੱਕ ਇੰਚ ਤੁਸੀਂ ਵੱਧ ਕਰਕੇ ਮੋਢਾ ਲੈਣਾ, ਠੀਕ ਹੈ ਜੀ। ਇੱਥੋਂ ਸਾਢੇ ਸੱਤ ਹੀ ਆਪਾਂ ਨਿਸ਼ਾਨੇ ਲਗਾਵਾਂਗੇ ਤੇ ਸਾਢੇ ਸੱਤ ਮੋਢਾ ਲੈ ਲਾਂਗੇ। ਦੇਖ ਸਕਦੇ ਤੁਸੀਂ ਸਾਢੇ ਸੱਤ ਲੈ ਰਹੀ ਹਾਂ ਤੇ ਸਾਢੇ ਸੱਤ ਇੱਦਾਂ ਨਿਸ਼ਾਨੇ ਲਗਾ ਲੈਣੀ ਆ, ਠੀਕ ਹੈ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਜਲਦੀ ਜਲਦੀ ਵੀਡੀਓ ਨੂੰ ਲਾਈਕ ਕਰ ਦਿਓ ਪਲੀਜ਼। ਉਸ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ, ਮੇਰੀ ਛਾਤੀ ਹੈ ਉੱਨੀ ਇੰਚ, ਠੀਕ ਹੈ। ਉੱਨੀ ਦਾ ਹਾਫ ਹੋ ਗਿਆ ਸਾਢੇ ਨੌ, ਇਹਦਾ ਆਪਾਂ ਸਾਢੇ ਨੌ ਚੌਥਾ ਹਿੱਸਾ ਇਹਦਾ ਹੁੰਦਾ ਸਾਢੇ ਨੌ, ਠੀਕ ਹੈ ਜੀ। ਇੱਥੋਂ ਸਾਢੇ ਨੌ ਤੇ ਆਪਾਂ ਨਿਸ਼ਾਨੇ ਲਗਾਵਾਂਗੇ, ਇਦਾਂ ਆਪਾਂ ਬਾਕਸ ਬਣਾ ਲੈਣਾ। ਉਸ ਤੋਂ ਬਾਅਦ ਆਪਾਂ ਬਾਕਸ ਬਣਾਉਣ ਤੋਂ ਬਾਅਦ ਆਪਾਂ ਇੱਥੋਂ ਦੋ ਇੰਚ ਦੀ ਕਾਟ ਪਾਣੀ ਆ। ਆ ਦੇਖੋ ਇਦਾਂ ਕੋਰਨਰ 'ਚ ਇੱਥੋਂ ਦੋ ਇੰਚ ਲੈਣਾ ਤੇ ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾ ਦੇਣੀ, ਗੁਲਾਈ ਪਾ ਦੇਣੀ ਹੈ। ਇਹ ਸਾਡੀ ਬੈਕ ਕਾਟ ਪੈਣੀ ਹੈ, ਠੀਕ ਹੈ ਜੀ। ਤੇ ਇੱਕ ਵਾਰੀ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ ਮੇਰੇ ਤਰੀਕੇ ਨਾਲ, ਤੇ ਤੁਹਾਡੀ ਬਹੁਤ ਹੀ ਵਧੀਆ ਫਿਟਿੰਗ ਬਣੇਗੀ, ਬਹੁਤ ਹੀ ਵਧੀਆ ਸੂਟ ਬਣੇਗਾ। ਮੈਂ ਹਮੇਸ਼ਾ ਐਦਾਂ ਹੀ ਕਟਿੰਗ ਸਟਿਚਿੰਗ ਕਰਦੀ ਹਾਂ ਤਾਂ ਬਹੁਤ ਹੀ ਵਧੀਆ ਇਹਦੀ ਫਿਟਿੰਗ ਬਣਦੀ ਆ, ਕੋਈ ਕੰਪਲੇਨ ਨਹੀਂ ਆਂਦੀ। ਉਹ ਤੋਂ ਬਾਅਦ ਹਾਫ ਇੰਚ ਉੱਪਰੋਂ ਆਪਾਂ ਕਾਟ ਪਾ ਦਾਂਗੇ ਤੀਰੇ ਦੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਹਾਫ ਇੰਚ ਕਾਟ ਪਾ ਦੇਣੀ ਆ, ਫਰੰਟ ਬੈਕ ਦੋਨੋਂ ਹੀ। ਤੇ ਜੇ ਤੁਸੀਂ ਬੈਕ ਜ਼ਿਆਦਾ ਤੁਸੀਂ ਮਤਲਬ ਡੀਪ ਰੱਖਣਾ ਤੇ ਤੁਸੀਂ ਬੈਕ ਸਾਈਡ ਤੋਂ ਹਾਫ ਇੰਚ ਪੌਣਾ ਇੰਚ ਜ਼ਿਆਦਾ ਲੈ ਲੈਣਾ ਬੈਕ ਸਾਈਡ, ਠੀਕ ਹੈ ਜੀ। ਤੇ ਇੱਥੋਂ ਮੈਂ ਢਾਈ ਇੰਚ ਗਲਾ ਰੱਖ ਰਹੀ ਹਾਂ ਤੇ ਉਹ ਲੈ ਕੇ ਇੱਥੋਂ ਆਪਾਂ ਕਾਟ ਪਾ ਦੇਣੀ ਆ, ਠੀਕ ਹੈ ਜੀ। ਗਲੇ ਦੀ ਚੌੜਾਈ ਪੰਜ ਇੰਚ ਹੈ ਤੇ ਉਹਦਾ ਹਾਫ ਹੋ ਜਾਂਦਾ ਢਾਈ ਇੰਚ। ਉਸ ਤੋਂ ਬਾਅਦ ਇਹਦੀ ਆਪਾਂ ਇੱਥੋਂ ਕਟਾਈ ਪਾ ਦੇਣੀ ਆ, ਕਾਟ ਪਾ ਦੇਣੀ, ਜਿਹੜੀ ਮੋਢੇ ਦੀ ਸ਼ੇਪ ਦਿੰਦੇ ਆ ਉਹ ਦੇ ਦੇਣੀ ਆ।
ਉਸ ਤੋਂ ਬਾਅਦ ਆਪਾਂ ਇਹਦੀ ਫਰੰਟ ਕਾਟ ਪਾਵਾਂਗੇ। ਪਹਿਲਾਂ ਆਪਾਂ ਇੱਥੋਂ ਲਵਾਂਗੇ ਸਾਢੇ ਸੱਤ, ਠੀਕ ਹੈ ਜੀ। ਇੱਥੋਂ ਸਾਢੇ ਸੱਤ ਲੈ ਲੈਣੀ, ਕਮਰ ਦਾ ਨਿਸ਼ਾਨ ਲਗਾਉਣਾ ਸਾਢੇ ਸੱਤ ਇੱਥੋਂ ਲੰਬਾਈ ਚੋਂ। ਇੱਥੋਂ ਮੇਰੀ ਕਮਰ ਹੈਗੀ ਆ ਅਠਾਰਾਂ ਇੰਚ, ਸੋਰੀ ਸੋਲਾਂ ਇੰਚ, ਸੋਲਾਂ ਦਾ ਹਾਫ ਹੋ ਗਿਆ ਅੱਠ, ਅੱਠ ਸੋਲਾਂ, ਤੇ ਮੈਂ ਸਾਢੇ ਅੱਠ ਲੈ ਰਹੀ ਹਾਂ ਕਿਉਂਕਿ ਇਹਦੀ ਆਪਾਂ ਪਾਵਾਂਗੇ ਪਲੇਟ। ਇੱਥੋਂ ਅੱਠ ਇੰਚ ਲੈ ਕੇ ਤੇ ਹਾਫ ਇੰਚ ਜ਼ਿਆਦਾ ਲੈਣਾ ਜੇ ਤੁਸੀਂ ਪਲੇਟ ਪਾਣੀ। ਜੇ ਪਲੇਟ ਨਹੀਂ ਪਾਣਾ ਤੇ ਤੁਸੀਂ ਪਰਫੈਕਟ ਫਿਟਿੰਗ ਲੈਣੀ ਆ। ਜੇ ਤੁਸੀਂ ਪਲੇਟ ਪਾਣਾ ਤੇ ਤੁਸੀਂ ਹਾਫ ਇੰਚ ਜ਼ਿਆਦਾ ਲੈ ਲੈਣੀ। ਇਹਨੂੰ ਆਪਾਂ ਇਹਦੇ ਨਾਲ ਕਮਰ ਨੂੰ ਛਾਤੀ ਨਾਲ ਇਦਾਂ ਮਿਲਾ ਦੇਣਾ, ਠੀਕ ਹੈ ਜੀ। ਮਿਲਾਉਣ ਤੋਂ ਬਾਅਦ ਆ ਮੇਰੀ ਸਾਈਡ ਤਰੀਜ ਹੈਗੀਆਂ ਵਾ ਪੰਦਰਾਂ ਇੰਚ ਤੇ ਮੈਂ ਸਾਢੇ ਪੰਦਰਾਂ ਲੈ ਰਹੀ ਹਾਂ, ਦੇਖ ਸਕਦੇ ਹੋ ਤੁਸੀਂ। ਸਾਢੇ ਪੰਦਰਾਂ ਲੈਣ ਤੋਂ ਬਾਅਦ ਮੇਰੀ ਹਿੱਪ ਹੈਗੀ ਉੱਨੀ ਇੰਚ, ਉੱਨੀ ਦਾ ਹਾਫ ਹੋ ਗਿਆ ਸਾਢੇ ਨੌ। ਇੱਥੋਂ ਆਪਾਂ ਸਾਢੇ ਨੌ ਲਵਾਂਗੇ, ਸਾਢੇ ਨੌ ਤੇ ਮਾਰਕ ਕਰਾਂਗੇ, ਠੀਕ ਹੈ ਜੀ। ਸਾਢੇ ਨੌ ਦੇ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਦੋ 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 ਇੰਚ ਐਕਸਟਰਾ ਲੈ ਲਾਂਗੇ, ਠੀਕ ਹੈ ਜੀ। ਤੇ ਇਹ ਵੀ ਆਪਾਂ ਹਿੱਪ ਤੋਂ, ਕਮਰ ਤੋਂ, ਛਾਤੀ ਤੋਂ ਦੋ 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 ਇੰਚ ਐਕਸਟਰਾ ਲੈ ਕੇ ਇਹਦੀ ਵੀ ਆਪਾਂ ਉਦਾਂ ਹੀ ਸ਼ੇਪ ਬਣਾ ਦਾਂਗੇ ਤੇ ਬਾਅਦ ਚ ਆਪਾਂ ਇੱਥੋਂ ਕਟਿੰਗ ਕਰਨੀ ਆ, ਠੀਕ ਹੈ ਜੀ। ਉਮੀਦ ਹੈ ਤੁਹਾਨੂੰ ਇੱਥੇ ਤੱਕ ਸਮਝ ਆਈ ਹੋਏਗੀ। ਪਲੀਜ਼ ਇੱਕ ਕਮੈਂਟ ਜ਼ਰੂਰ ਕਰਨਾ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਉਸ ਤੋਂ ਬਾਅਦ ਆਪਾਂ ਇੱਥੋਂ ਪਾਵਾਂਗੇ ਪਲੇਟ ਲਵਾਂਗੇ ਤੇ ਮੇਰੇ ਪਲੇਟ ਹੈਗੇ ਗਿਆਰਾਂ ਇੰਚ ਤੇ ਤਿਆਰ, ਤੇ ਮੈਂ ਸਾਢੇ ਗਿਆਰਾਂ ਲੈ ਰਹੀ ਹਾਂ। ਤੇ ਸਾਢੇ ਗਿਆਰਾਂ ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਸਾਢੇ ਤਿੰਨ ਲਵਾਂਗੇ। ਲੰਬਾਈ ਚੋਂ ਸਾਢੇ ਗਿਆਰਾਂ ਲਏ ਆ ਤੇ ਇੱਥੋਂ ਆਪਾਂ ਸਾਢੇ ਤਿੰਨ ਲੈਣੇ ਆ। ਤੇ ਇੱਥੋਂ ਲੰਬਾਈ ਚੋਂ ਆਪਾਂ ਸੱਤ ਇੰਚ ਲਵਾਂਗੇ। ਸੱਤ ਇੰਚ ਤੇ ਮਾਰਕ ਕਰ ਦਾਂਗੇ, ਇੱਥੇ ਆਪਾਂ ਨਿਸ਼ਾਨੀ ਲਗਾ ਦਾਂਗੇ ਇਦਾਂ। ਉਸ ਤੋਂ ਬਾਅਦ ਆਪਾਂ ਇੱਥੋਂ ਵੀ ਨਾਪ ਲਾਂਗੇ, ਬਰਾਬਰ ਹੈ ਸਾਢੇ ਤਿੰਨ ਤੇ ਬਰਾਬਰ ਕਰ ਲਾਂਗੇ। ਜੇ ਤੁਹਾਡਾ ਵੱਧ ਘੱਟ ਆ ਤੁਸੀਂ ਬਰਾਬਰ ਕਰ ਲੈਣਾ। ਸਾਢੇ ਤਿੰਨ ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਮਾਰਕ ਕਰ ਦੇਣਾ, ਸਿੱਧੀ ਲਾਈਨ ਬਣਾ ਦੇਣੀ ਆ।
ਉਹ ਤੋਂ ਬਾਅਦ ਆਪਾਂ ਸਾਈਡ ਉੱਪਰ ਵਾਲੇ ਵੀ ਪਲੇਟ ਪਾਵਾਂਗੇ। ਇਹ ਆਪਾਂ ਦੋ ਦੋ ਇੰਚ ਦੀ ਸਪੇਸ ਹੋਣੀ ਚਾਹੀਦੀ ਹੈ। ਆਹ ਦੇਖੋ, ਦੋ ਇੰਚ ਦੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਆਹ ਦੇਖੋ, ਜਿਹੜੀ ਕੋਰਨਰ ਆ ਮੋਢੇ ਦੇ ਨਾਲ ਬਿਲਕੁਲ ਨੀਚੇ ਥੋੜਾ ਜਿਹਾ ਕਰਕੇ ਤੇ ਦੋ ਇੰਚ ਦੀ ਸਪੇਸ ਦੇ ਕੇ ਤੇ ਨਿਸ਼ਾਨੀ ਲਗਾ ਦੇਣੀ ਹੈ। ਤੇ ਉਸ ਤੋਂ ਬਾਅਦ ਇੱਥੋਂ ਵੀ ਆਪਾਂ ਦੋ ਇੰਚ ਦੀ, ਆ ਦੇਖੋ, ਦੋ ਦੋ ਇੰਚ ਦੀ ਆ ਦੇਖੋ ਸਪੇਸ ਹੋਣੀ ਚਾਹੀਦੀ ਹੈ ਤਿੰਨਾਂ ਸਾਈਡਾਂ ਤੇ। ਜੇ ਤੁਹਾਡੀ ਦੋ ਦੋ ਇੰਚ ਦੀ ਸਪੇਸ ਨਹੀਂ ਹੈ ਤੇ ਮੰਨ ਲਓ ਕਿ ਤੁਹਾਡੀ ਪਲੇਟ ਨਹੀਂ ਸਹੀ ਪਈ, ਤੇ ਦੋ ਦੋ ਇੰਚ ਦੀ ਪਲੇ ਹੈਗੀ ਹੈ ਤੁਹਾਡੀ ਸਪੇਸ ਵਿੱਚ ਤੇ ਬਹੁਤ ਵਧੀਆ ਪਰਫੈਕਟ ਤੁਹਾਡੀ ਪਲੇਟ ਪਈ ਆ। ਤੁਸੀਂ ਇਦਾਂ ਨਾਪ ਕੇ ਪਲੇਟ ਪਾਣੇ ਆ, ਬਹੁਤ ਹੀ ਸੌਖੇ ਆ, ਕੋਈ ਔਖਾ ਕੰਮ ਨਹੀਂ ਆ। ਤੇ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ ਪਲੀਜ਼ ਮੇਰੀ ਤਰੀਕੇ ਨਾਲ। ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਕਿੱਦਾਂ ਪਾਣਾ? ਉੱਪਰੋਂ ਜਿਹੜਾ ਹਾਫ ਇੰਚ ਆਪਾਂ ਛੱਡਿਆ ਉਹਦਾ ਉਹਨੂੰ ਕੱਢ ਕੇ ਤੇ ਆਪਾਂ ਇਹਦਾ ਸੈਂਟਰ ਕਰ ਲੈਣਾ, ਠੀਕ ਹੈ ਜੀ। ਤੇ ਸੈਂਟਰ ਕਰਨ ਤੇ ਆਪਾਂ ਇੱਥੇ ਨਿਸ਼ਾਨੀ ਲਗਾ ਲੈਣੀ। ਸੈਂਟਰ ਕਰਕੇ ਆ ਦੇਖੋ, ਜਿਹੜਾ ਹਾਫ ਇੰਚ ਉੱਪਰ ਮੋਢੇ ਦੀ ਕਾਟ ਪਾਈ ਹੈ ਉਹਨੂੰ ਆਪਾਂ ਨਹੀਂ ਵਿੱਚ ਐਡ ਕਰਨਾ, ਉਹਨੂੰ ਕੱਢ ਕੇ ਤੇ ਆਪਾਂ ਇਹਦਾ ਸੈਂਟਰ ਕਰਨਾ। ਆ ਦੇਖੋ, ਸੈਂਟਰ ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਇੱਥੋਂ ਆਪਾਂ ਹਾਫ ਇੰਚ ਲੈਣਾ। ਆ ਦੇਖੋ, ਹਰ ਇੱਕ ਦਾ ਆਪਣਾ ਆਪਣਾ ਤਰੀਕਾ ਸੂਟ ਕਟਿੰਗ ਕਰਨ ਦਾ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਇੱਕ ਇੰਚ, ਦੋ ਦਾ ਇੱਕ ਇੰਚ, ਅੱਧਾ ਇੰਚ ਮਤਲਬ ਉਹਦਾ ਹਾਫ ਕਰ ਲੈਣਾ, ਠੀਕ ਹੈ। ਦੋ ਇੰਚ ਦੀ ਬੈਕ ਕਾਟ ਪਾਈ ਨਾ ਤੇ ਫਰੰਟ ਆਪਾਂ ਇੱਕ ਇੰਚ ਦੀ ਪਾਣੀ ਆ। ਉਸ ਤੋਂ ਬਾਅਦ ਆਪਾਂ ਇੱਥੋਂ ਗਲਾਈ ਦੇ ਦੇਣੀ ਆ। ਆਹ ਦੇਖ ਸਕਦੇ ਤੁਸੀਂ, ਜਦੋਂ ਵੀ ਕੋਈ ਸਟਿਚਿੰਗ ਸਿੱਖਦਾ ਹੈ ਤੇ ਹਰ ਇੱਕ ਕੋਈ ਮਤਲਬ ਆਪਣੇ ਆਪਣੇ ਹਿਸਾਬ ਨਾਲ ਕਿਸੇ ਨੇ ਸਟਿਚਿੰਗ ਸਿੱਖੀ ਹੁੰਦੀ ਆ, ਕਿਸੇ ਦਾ ਕੋਈ ਤਰੀਕਾ, ਕਿਸੇ ਦਾ ਕੋਈ ਤਰੀਕਾ, ਤੇ ਮੇਰਾ ਇਹ ਵਾਲਾ ਤਰੀਕਾ, ਮੈਂ ਇਸ ਤਰੀਕੇ ਨਾਲ ਸਟਿਚਿੰਗ ਸਿੱਖੀ ਆ। ਤੇ ਇੱਕ ਵਾਰ ਤੁਸੀਂ ਵੀ ਇਸ ਤਰ੍ਹਾਂ ਤਰੀਕੇ ਨਾਲ ਕਟਿੰਗ ਕਰਕੇ ਦੇਖਿਓ, ਤੁਹਾਡੀ ਬਹੁਤ ਵਧੀਆ ਫਿਟਿੰਗ ਬਣੇਗੀ। ਤੇ ਮੈਂ ਇਸ ਤਰ੍ਹਾਂ ਹੀ ਕਟਿੰਗ ਸਟਿਚਿੰਗ ਕਰਦੀ ਹਾਂ ਤਾਂ ਮੇਰੀ ਕਦੀ ਵੀ ਕੰਪਲੇਨ ਨਹੀਂ ਆਈ ਸੂਟ ਤੇ, ਤੇ ਹਮੇਸ਼ਾ ਫਿਟਿੰਗ ਸੂਟ ਬਣਦਾ। ਇਹਦੀ ਮੈਂ ਫਾਈਨਲ ਲੁੱਕ ਵੀ ਤੁਹਾਨੂੰ ਦਿਖਾਵਾਂਗੀ ਵੇਅਰ ਕਰਕੇ, ਉਹ ਵੀ ਤੁਸੀਂ ਦੇਖਿਓ। ਉਹ ਤੋਂ ਬਾਅਦ ਆਪਾਂ ਇੱਥੋਂ ਕਟਿੰਗ ਕਰ ਦੇਣੀ ਆ। ਆਪਾਂ ਪਹਿਲਾਂ ਬੈਕ ਕਟਿੰਗ ਕਰਨੀ ਹੈ, ਠੀਕ ਹੈ ਜੀ। ਜਿਹੜਾ ਬੈਕ ਨਿਸ਼ਾਨੀ ਲਗਾਈ ਹੋਈ ਉੱਥੋਂ ਆਪਾਂ ਕਟਿੰਗ ਕਰਨੀ ਆ ਬੈਕ ਕਾਟ ਤੇ, ਤੇ ਦੋ ਦੋ ਇੰਚ ਜਿਹੜਾ ਐਕਸਟਰਾ ਲਿਆ ਇੱਥੋਂ ਆਪਾਂ ਕਟਿੰਗ ਕਰਾਂਗੇ, ਠੀਕ ਹੈ ਜੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਕਮੈਂਟ 'ਚ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਤੇ ਇਹ ਬਹੁਤ ਹੀ ਸੌਖਾ ਤਰੀਕਾ ਹੈ। ਮੈਂ ਦੋ ਤਿੰਨ ਤਰੀਕਿਆਂ ਨਾਲ ਕਟਿੰਗ ਕਰ ਲੈਣੀ ਆ, ਲੇਕਿਨ ਮੈਨੂੰ ਇਹ ਸਭ ਤੋਂ ਈਜ਼ੀ ਤਰੀਕਾ ਲੱਗਦਾ ਤੇ ਇਹਦੇ ਨਾਲ ਬਹੁਤ ਵਧੀਆ ਫਿਟਿੰਗ ਬਣਦੀ ਹੈ ਤੇ ਕਦੇ ਵੀ ਕਟਿੰਗ 'ਚ ਕੋਈ ਖਰਾਬੀ ਨਹੀਂ ਹੁੰਦੀ। ਇਸ ਤਰ੍ਹਾਂ ਆਪਾਂ ਜਿਹੜਾ ਐਕਸਟਰਾ ਕੱਪੜਾ ਉਹਨੂੰ ਆਪਾਂ ਕਟਿੰਗ ਕਰ ਲੈਣਾ।
ਤੇ ਨੀਚੇ ਵੀ ਆਪਾਂ ਬਰਾਬਰ ਕਟਿੰਗ ਕਰ ਲਾਂਗੇ। ਤੇ ਤੁਸੀਂ ਨਿਸ਼ਾਨੀ ਲਗਾ ਕੇ ਕਟਿੰਗ ਕਰਨਾ, ਮੈਂ ਮੇਰੇ ਐਕਸਪੀਰੀਅੰਸ ਹੈ ਤੇ ਇਸ ਲਈ ਮੈਂ ਇਸ ਤਰ੍ਹਾਂ ਹੀ ਕਰ ਰਹੀ ਹਾਂ ਤੇ ਸਿੱਧਾ ਸਿੱਧਾ ਕਟਿੰਗ ਹੋ ਰਿਹਾ। ਠੀਕ ਹੈ ਜੀ। ਐਕਸਟਰਾ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਦੇ ਬਾਅਦ ਚ ਆਪਾਂ ਫਰੰਟ ਕਾਟ ਪਾਵਾਂਗੇ, ਕਿਉਂਕਿ ਲਾਈਨਿੰਗ ਔਰ ਸੂਟ ਦੀ ਉਹਨੂੰ ਬਰਾਬਰ ਕਰਕੇ ਤੇ ਇਹਦੀ ਕਾਟ ਇੱਥੇ ਪਾ ਦੇਣੀ ਜਿੱਥੇ ਮੈਂ ਨਿਸ਼ਾਨੀ ਲਗਾਈ ਹੈ। ਠੀਕ ਹੈ ਜੀ। ਤੇ ਇਹ ਮੇਰੀ ਕਟਿੰਗ ਹੋ ਗਈ ਹੈ। ਉਸ ਤੋਂ ਬਾਅਦ ਇੱਥੇ ਮੈਂ ਸੈਂਟਰ 'ਚ ਇੱਕ ਕੱਟ ਲਗਾ ਰਹੀ ਹਾਂ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਤੇ ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ, ਇਹਦੀ ਮੈਂ ਫਾਈਨਲ ਲੁੱਕ ਵੀ ਤੁਹਾਨੂੰ ਦੱਸਾਂਗੀ। ਉਹ ਤੋਂ ਬਾਅਦ ਮੈਂ ਲੰਬਾਈ ਲੈ ਕੇ ਤੇ ਨੀਚੋਂ ਵੀ ਕਟਿੰਗ ਕਰ ਲਾਂਗੀ ਤੇ ਮੇਰੀ ਲੰਬਾਈ ਜ਼ਿਆਦਾ ਹੈ ਸੂਟ ਦੀ, ਐਕਸਟਰਾ ਕੱਪੜਾ ਆਪਾਂ ਕਟਿੰਗ ਕਰ ਦੇਣਾ, ਇੱਥੋਂ ਮਿੰਤੀ ਕਰ ਲੈਣਾ ਤੇ ਆਪਾਂ ਦੂਸਰੇ ਸਾਈਡ ਤੇ ਵੀ ਛਪਾ ਲਾਂਗੇ ਇਸ ਤਰ੍ਹਾਂ ਹੀ, ਕਿਉਂਕਿ ਇਹ ਚਾਰੇ ਪੀਸ ਲਾਈਨਿੰਗ ਦੇ ਔਰ ਚਾਰੇ ਸ਼ਰਟ ਦੇ ਇੱਕੋ ਸਾਈਡ ਤੇ ਆ। ਉਹਨੂੰ ਆਪਾਂ ਮਤਲਬ ਬਰਾਬਰ ਕਰਕੇ ਤੇ ਫਿਰ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਸਾਰੇ ਚਾਰੇ ਪੀਸਾਂ ਦੀ ਕਟਿੰਗ ਸੇਮ ਹੋ ਜਾਏਗੀ ਤੇ ਸਾਡਾ ਸੂਟ ਖਰਾਬ ਹੋ ਜਾਏਗਾ। ਇਸ ਲਈ ਆਪਾਂ ਲਾਈਨਿੰਗ ਵਾਲੇ ਫਰੰਟ ਫਰੰਟ ਪੀਸ ਦੀ ਕਟਿੰਗ ਕਰਨੀ ਆ, ਜ਼ਿਆਦਾ ਨਹੀਂ ਕਰਨੀ। ਤੇ ਜਿੱਥੇ ਜਿੱਥੇ ਨਿਸ਼ਾਨੀ ਲਗਾਈ ਹੈ ਇਹਦੇ ਬਰਾਬਰ ਹੀ ਕਟਿੰਗ ਕਰਨੀ ਹੈ ਤੁਸੀਂ। ਠੀਕ ਹੈ ਜੀ। ਤੇ ਇੱਥੋਂ ਲੰਬਾਈ ਚ ਕਟਿੰਗ ਕਰਕੇ ਤੇ ਮੇਰੇ ਸੂਟ ਦੀ ਕਟਿੰਗ ਹੋ ਚੁੱਕੀ ਹੈ। ਤੇ thank you for watching, ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ।